ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਸਿੰਘਾਂ ਦੀ ਜੋ ਡੈਮੋ ਵਾਲੇ ਸਿੰਘ ਨੇ, ਉਹਨਾਂ ਲਈ ਲੈਣੇ ਸੀ ਸ਼ੂਜ਼, ਅਤੇ ਇਹ ਆਪਣੇ ਲਾਹੌਰੀਆ ਵੀਰ ਜੀ ਨੇ, ਅਤੇ ਇਹ ਇਹ ਬਹੁਤ ਨੇਕ ਦਿਲ ਇਨਸਾਨ ਨੇ, ਜਿਨ੍ਹਾਂ ਨੇ ਸਾਨੂੰ ਬੂਟਾਂ ਬਾਰੇ ਥੋੜ੍ਹਾ ਜਿਹਾ ਦੱਸਿਆ ਵੀ ਵੀ ਕਿਹੜੇ ਬੂਟ ਜ਼ਿਆਦਾ ਹੰਢਣਗੇ ਜਾਂ ਚੱਲਣਗੇ ਅਤੇ ਜਿਹੜੇ ਤੁਹਾਨੂੰ ਬਜਟ ਦੇ ਵਿੱਚ ਪੈਣਗੇ ਤੁਹਾਡੇ। ਇਹਨਾਂ ਨੇ ਨੌਲੇਜ ਦਿੱਤੀ ਅਤੇ ਉਸ ਤੋਂ ਬਾਅਦ ਅਸੀਂ ਬੂਟ ਲੈ ਕੇ ਗੱਤਕੇ ਅਖਾੜੇ ਦੇ ਵਿੱਚ ਪਹੁੰਚ ਗਏ। ਉੱਥੇ ਜਾ ਕੇ ਥੋੜ੍ਹੀ ਜਿਹੀ ਗੱਲਬਾਤ ਕੀਤੀ ਸਿੰਘਾਂ ਨਾਲ, ਕਿਉਂਕਿ ਸਿੰਘ ਮੇਰੇ ਜਾਣ ਤੋਂ ਪਹਿਲਾਂ ਪ੍ਰੈਕਟਿਸ ਕਰ ਰਹੇ ਸੀਗੇ, ਅਤੇ ਦੂਸਰੇ ਜਗ੍ਹਾ ਦੇ ਵਿੱਚ ਜਿਹੜੇ ਛੋਟੇ ਭੁਜੰਗੀ ਸੀਗੇ ਪ੍ਰੈਕਟਿਸ ਕਰਦੇ ਸੀ, ਉਹਨਾਂ ਨੂੰ ਅਸੀਂ ਇੱਧਰ ਹੀ ਬੁਲਾ ਲਿਆ, ਕਿਉਂਕਿ ਸਾਡੇ ਵੀਰ ਬਲਜੀਤ ਸਿੰਘ ਨੇ ਲੰਘਦੇ ਟੱਪਦੇ ਕਿਤੇ ਆਵਾਜ਼ ਸੁਣੀ ਹੋਣੀ ਸਿੰਘਾਂ ਦੀ, ਅਤੇ ਵੀਰ ਜੀ ਕਹਿੰਦੇ ਸੀਗੇ ਵੀ ਮੈਂ ਕੋਈ ਸੇਵਾ ਦੱਸੋ, ਸੇਵਾ ਕਰਨੀ ਚਾਹੁੰਦਾ, ਅਤੇ ਵੀ ਬਨਾਨਾ ਸ਼ੇਕ ਦੀ ਮੈਂ ਸੇਵਾ ਕਰਨੀ ਚਾਹੁੰਦਾ। ਅਤੇ ਅਸੀਂ ਕਿਹਾ ਸੀਗਾ ਵੀ ਸਾਡੇ ਕੋਲ ਇਕਵਿਪਮੈਂਟ ਮੰਨ ਲਓ ਵੀ ਜਿਵੇਂ ਮਿਕਸੀ ਵਗੈਰਾ ਜਿਹੜਾ ਜਿਹਦੇ 'ਚ ਜੂਸਰ ਸੀਗਾ, ਉਹ ਸਾਡੇ ਕੋਲ ਨਹੀਂ ਹੈਗਾ। ਸੋ ਉਹਦੇ ਕਰਕੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਫਰੂਟ ਦੀ ਸੇਵਾ ਕਰ ਦਿਓ ਅਤੇ ਅਸੀਂ ਉਹ ਫਰੂਟ ਹੀ ਸਿੰਘਾਂ ਨੂੰ ਛਕਾ ਦਿਆਂਗੇ। ਅਤੇ ਉਸ ਤੋਂ ਬਾਅਦ ਸਿਮਰਨ ਦੀ ਹੋ ਗਈ ਆਰੰਭਤਾ, ਅਤੇ ਆਪ ਜੀ ਲਓ ਆਨੰਦ।
ਇਹ ਪਿਓਰ ਬਲੈਕ ਨੇ।
ਸਿਮਰਨ ਤੋਂ ਬਾਅਦ ਸਿਮਰਨ ਕਰਦੇ ਗਏ ਸਿੰਘ। ਸਿਮਰਨ ਇਹ ਘੱਟੋ ਘੱਟ ਦਸ ਤੋਂ ਪੰਦਰਾਂ ਮਿੰਟ ਸਾਰੇ ਸਿੰਘ ਜਿਹੜੇ ਜੁੜ ਕੇ ਸਿਮਰਨ ਸਿਮਰਨ ਕਰਦੇ ਨੇ। ਉਸ ਦੇ ਵਿੱਚ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਵੀ ਵਾਹਿਗੁਰੂ ਸਿਮਰਨ, ਅਤੇ ਫਿਰ ਉਸ ਤੋਂ ਬਾਅਦ ਮੂਲ ਮੰਤਰ, ਮੂਲ ਮੰਤਰ ਤੋਂ ਬਾਅਦ ਫਿਰ ਬ੍ਰਹਮ ਕਵਚ ਦੇ ਪੰਜ ਪਾਠ ਕਰਕੇ, ਅਤੇ ਉਸ ਤੋਂ ਬਾਅਦ ਜਿਹੜੀ ਅੱਜ ਬਲਜੀਤ ਵੀਰ ਜੀ ਜੀ ਵੱਲੋਂ ਸੇਵਾ ਆਈ ਸੀ, ਅਸੀਂ ਉਹਦੀ ਵੀ ਸਪੈਸ਼ਲੀ ਅੱਜ ਸਾਰੇ ਸਿੰਘਾਂ ਨੇ ਅਰਦਾਸ ਕੀਤੀ ਆ, ਅਤੇ ਬਾਬਾ ਜੀ ਬਲਜੀਤ ਵੀਰ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਅਤੇ ਇਸੇ ਤਰ੍ਹਾਂ ਹੀ ਸੇਵਾ ਭਾਵ ਮਨ ਵਿੱਚ ਬਣਾਈ ਰੱਖਣ ਅਤੇ ਚੜ੍ਹਦੀ ਕਲਾ ਵਿੱਚ ਰੱਖਣ। ਸੋ ਇਹ ਸਿਮ ਸਿਮਰਨ ਦੀ ਫਤਿਹ ਤੋਂ ਬਾਅਦ ਫਿਰ ਸਾਰੇ ਸਿੰਘਾਂ ਨੇ ਵੀਰ ਬਲਜੀਤ ਵਾਸਤੇ ਅਰਦਾਸ ਬੇਨਤੀ ਕੀਤੀ ਅਤੇ ਅਰਦਾਸ ਬੇਨਤੀ ਸਰਵਣ ਕਰੋ ਜੀ।
ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ ਵਾਹਿਗੁਰੂ ਜੀ। ਆਪ ਜੀ ਨੇ ਆਪਣੇ ਦਿਲੋਂ ਘਰੋਂ ਵਰਸਾਏ ਅਖਾੜੇ ਗੁਰੂ ਕੀ ਸੇਵਾ ਗਰੁੱਪ ਗੱਤਕਾ ਅਖਾੜੇ ਦੇ ਸਿੰਘਾਂ ਨੂੰ ਸੰਧਿਆ ਵੇਲੇ ਦੇ ਸ਼ਸਤਰ ਵਿੱਦਿਆ ਦੇ ਅਭਿਆਸ ਕਰਨ ਲਈ ਕਲਾਸਾਂ ਵਿੱਚ ਆਪਣੀ ਕਿਰਪਾ ਸਦਕਾ ਭੇਜਿਆ। ਸੱਚੇ ਪਾਤਸ਼ਾਹ ਜੀਓ, ਅਨੇਕਾਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ, ਕਲਯੁਗੀ ਜੀਵ ਸਮਝ ਕੇ ਮੁਆਫ ਕਰ ਦੇਣਾ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਵੀਰ ਬਲਜੀਤ ਸਿੰਘ ਜੀ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਆਪਣੇ ਭੁਜੰਗੀਆਂ ਵਾਸਤੇ ਫਰੂਟ ਦੀ ਸੇਵਾ ਕੀਤੀ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਸੇਵਾ ਥਾਏ ਪਾਣੀ ਕਿਰਪਾ ਕਰਨੀ, ਭੰਡਾਰੇ ਭਰਪੂਰ ਰੱਖਣੇ, ਕਾਲ ਕੰਟਕ ਦੂਰ ਰੱਖਣੇ। ਸੱਚੇ ਪਾਤਸ਼ਾਹ ਜੀਓ, ਗੁਰਸਿੱਖੀ ਜੀਵਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਹੈ ਜੀ ਤੀਹ, ਸ਼ਾਮ ਵੇਲੇ ਦੀ ਕਲਾਸ ਅੱਜ ਸਮਾਪਤੀ ਹੋਈ ਹੈ ਤੇ ਸਮਾਪਤੀ ਤੋਂ ਪਹਿਲਾਂ ਵੀਰ ਬਲਜੀਤ ਸਿੰਘ ਸਾਡੇ ਪਿੰਡ ਝਲੇਹੜੀ ਦੇ, ਉਹਨਾਂ ਨੇ ਦੇਖਿਆ ਕਿ ਸਿੰਘ ਜਿਹੜੇ ਨੇ ਸ਼ਸਤਰ ਵਿੱਦਿਆ ਦਾ ਅਭਿਆਸ ਕਰਦੇ ਨੇ ਤੇ ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਵੀ ਬਨਾਨਾ ਸ਼ੇਕ ਵੀ ਮੈਂ ਸੇਵਾ ਕਰਨਾ ਚਾਹੁੰਦਾ, ਤੇ ਅਸੀਂ ਕਿਹਾ ਸੀਗਾ ਵੀ ਸਾਡੇ ਕੋਲ ਜਿਹੜੇ ਮਿਕਸੀ ਵਗੈਰਾ ਜਿਹਦੇ 'ਚ ਬਣਨਾ ਉਹ ਨਹੀਂ ਹੈਗੇ। ਤੇ ਫਿਰ ਉਹਨਾਂ ਨੇ ਜਿਹੜੇ ਬਨਾਨਾ ਕੇਲੇ ਨੇ ਕੇਲੇ ਨੇ ਜਿਹੜੇ ਵੀ ਉਹਨਾਂ ਦੀ ਸੇਵਾ ਸਾਨੂੰ ਕਰਨੀ ਸੀਗੀ ਤੇ ਉਹ ਅੱਜ ਅਸੀਂ ਲੈ ਕੇ ਆਏ ਸੀ ਤੇ ਆਪ ਜੀ ਦੇ ਦੇਖੀ ਹੈ ਵੀਡੀਓ ਪਿੱਛੇ, ਤੇ ਉਹਨਾਂ ਨੂੰ ਸਾਰੇ ਸਿੰਘਾਂ ਨੂੰ ਜਿਹੜੇ ਛੋਟੇ ਭੁਜੰਗੀ ਸੀ, ਵੱਡੇ ਭੁਜੰਗੀ, ਸਾਰਿਆਂ ਨੂੰ ਅਸੀਂ ਛਕਾਤੇ ਜੀ। ਤੇ ਦਾਸ ਵੱਲੋਂ ਸੇਵਾ ਜਿਹੜੀ ਬੂਟਾਂ ਦੀ ਸੇਵਾ, ਸਾਰੇ ਜਿਹੜੇ ਡੈਮੋ ਵਾਲੇ ਸਿੰਘ ਨੇ, ਤਕਰੀਬਨ ਦਸ ਸਿੰਘ ਡੈਮੋ ਵਾਲੇ ਨੇ, ਉਹਨਾਂ ਦੇ ਵਾਸਤੇ ਬੂਟਾਂ ਦੀ ਸੇਵਾ ਦਾਸ ਵੱਲੋਂ ਕੀਤੀ ਗਈ ਹੈ। ਆਪ ਸਭ ਅਰਦਾਸ ਕਰਿਓ, ਕਿਰਪਾ ਕਰ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਕਰਨ ਦੀ ਬਲ ਬੁੱਧ ਸਮਰੱਥਾ ਬਖਸ਼ਿਸ਼ ਕਰਨ ਤੇ ਚੜ੍ਹਦੀ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨ, ਨਿਤਨੇਮ ਦੀ ਦਾਤ ਨਾਲ ਨਿਵਾਜਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਬੂਟਾਂ ਨੂੰ ਗੱਡੀ ਦੇ ਵਿੱਚੋਂ ਕੱਢ ਕੇ ਅਖਾੜੇ ਦੇ ਵਿੱਚ ਲਿਆਂਦਾ ਗਿਆ। ਉਦੋਂ ਤੱਕ ਗੁਰੂ ਪਿਆਰੇ ਨੇ ਸਾਰੇ ਸ਼ਸਤਰ ਜਿਹੜੇ ਸੀ ਉਹਨਾਂ ਦੀ ਸੰਭਾਈ ਕਰ ਦਿੱਤੀ ਸੀ ਅਤੇ ਬੂਟਾਂ ਨੂੰ ਖਿਲਾਰ ਕੇ ਜਿਹਦੇ ਜਿਹੜੇ ਜਿਹਦਾ ਜਿਹਦਾ ਜੋੜਾ ਜਿਹੜੇ ਜਿਹੜੇ ਨੰਬਰ ਦਾ ਸੀਗਾ ਉਹ ਉਹਨਾਂ ਨੇ ਪਾ ਕੇ ਦੇਖਿਆ। ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਿਰਫ ਇੱਕ ਸਿੰਘ ਦਾ ਜਿਹੜਾ ਸੀਗਾ, ਮੈਂ ਅੰਦਾਜ਼ੇ ਨਾਲ ਲੈ ਕੇ ਆਇਆ ਸੀਗਾ, ਮੈਨੂੰ ਪਤਾ ਨਹੀਂ ਸੀਗਾ ਕਿ ਕਿਹਦੇ ਕਿੰਨਾ ਨੰਬਰ ਆਉਂਦਾ। ਅੰਦਾਜ਼ੇ ਦੇ ਨਾਲ ਵੀਰ ਨੇ ਮੈਨੂੰ ਪੈਕ ਕਰਕੇ ਦੇ ਦਿੱਤੇ ਅਤੇ ਮੈਂ ਇੱਦਾਂ ਹੀ ਚੱਕ ਕੇ ਲੈ ਆਇਆ ਸੀ ਦਸ ਜੋੜੇ, ਜਿਨ੍ਹਾਂ ਵਿੱਚੋਂ ਸਿਰਫ ਇੱਕ ਸਿੰਘ ਦਾ ਜਿਹੜਾ ਇੱਕ ਜੋੜਾ ਸੀਗਾ, ਜੋੜਾ ਵੀ ਉਹ ਚਲੋ ਦੂਸਰੇ ਸਿੰਘ ਨੂੰ ਅਸੀਂ ਟਰਾਂਸਫਰ ਕਰਤਾ, ਪਰ ਇੱਕ ਸਿੰਘ ਦੇ ਸਾਡੇ ਜੋੜਾ ਨਹੀਂ ਆਇਆ, ਉਹ ਵੀ ਘੋੜਾ ਸਿੰਘ ਦੇ। ਅਤੇ ਆਪ ਸਭ ਜੀ ਉਹਨਾਂ ਨੂੰ ਜਾਣਦੇ ਬੜੀ ਚੰਗੀ ਤਰ੍ਹਾਂ। ਅਤੇ ਸਾਰੇ ਸਿੰਘਾਂ ਨੇ ਆਪਣੇ ਆਪਣੇ ਜੋੜੇ ਪਾਏ ਅਤੇ ਆਪਣੇ ਆਪਣੇ ਘਰਾਂ ਨੂੰ ਚਾਲੇ ਪਾ ਗਏ। ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਕਿਰਪਾ ਕਰਕੇ ਕਰ ਦਿਆ ਕਰੋ। ਜੋ ਕੁਝ ਵਧੀਆ ਕਰਦੇ ਆ ਉਹ ਵੀ ਦੱਸਿਆ ਕਰੋ, ਜੇ ਕੋਈ ਸਾਡੇ ਤੋਂ ਗਲਤੀ ਹੁੰਦੀ ਹੈ ਤਾਂ ਉਹ ਜ਼ਰੂਰ ਆਪ ਜੀ ਦੱਸਿਆ ਕਰੋ ਕਮੈਂਟਾਂ ਦੇ ਵਿੱਚ, ਅਤੇ ਤਾਂ ਜੋ ਅੱਗੇ ਤੋਂ ਅਸੀਂ ਉਸ ਗਲਤੀਆਂ ਦਾ ਸੁਧਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।